ਕਿ ਇਸ ਤਰ੍ਹਾਂ ਸੀ ਪਹਿਲੇ ਵੀ ਇਹ ਗੱਲ ਕਹੀ ਸੀ ਕੱਲ ਸਾਰੇ ਸੀਐਲਪੀ ਦੇ ਸਾਡੇ ਸਾਥੀ ਮੈਂਬਰਸ ਦੀ ਮੀਟਿੰਗ ਹੋਈ ਸੀ ਉਹਤੇ ਕਾਂਗਰਸ ਪਾਰਟੀ ਦੇ ਇਹ ਫੈਸਲਾ ਕੀ ਹੋਇਆ ਸੀ ਕਿ ਪਾਣੀਆਂ ਦੇ ਇਸ਼ੂ ਦੇ ਕਿਉਂਕਿ ਪਾਣੀ ਸ਼ਾਰਾ ਗਏ ਸਾਡੇ ਉਹਦੇ ਵਿੱਚ ਅਸੀਂ ਗਵਰਨਮੈਂਟ ਆਫ ਪੰਜਾਬ ਨੂੰ ਪੂਰੀ ਆਪਣੀ ਕੋਆਪਰੇਸ਼ਨ ਐਟ ਅਨਫੋਰਚਨਟਲੀ ਮੈਂ ਸਮੀਨਾਂ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੈ ਕੇ ਆਉਣੀਆਂ ਚਾਹੀਦੀਆਂ ਸਾਰਿਆਂ ਨੇ ਮੈਂਸ਼ਨ ਕੀਤਾ ਮੈਂ ਜ਼ਿਕਰ ਕੀਤਾ ਸ਼ਬਨਗਰ ਸਿੰਘ ਜੀ ਨੇ ਜ਼ਿਕਰ ਕੀਤਾ ਰਾਣਾ ਜੀ ਨੇ ਜ਼ਿਕਰ ਕੀਤਾ ਜਾਤ੍ਰਿਪਰ ਜੰਦਰ ਸਿੰਘ ਜੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਇੰਪੋਰਟੈਂਸ ਸੀ ਜਿਹੜੀ 1964 ਦੇ ਵਿੱਚ ਜਿਹੜੀਆਂ ਸੈਕਸ਼ਨਸ 78 79 80 ਦੀਸ ਉਹਨਾਂ ਬਾਰੇ ਰੈਜ਼ੋਲਿਊਸ਼ਨ ਦਾ ਦੇ ਮੇਰ ਪੈਣ ਦੇ ਵਿੱਚ ਦਿੱਤਾ ਇਸ ਲੜਾਈ ਦੇ ਵਿੱਚ ਅਸੀਂ ਗਵਰਨਮੈਂਟ ਨੂੰ ਇੰਨੀ ਗੱਲ ਕਹੀ ਹੈ ਕਿ ਗੰਭੀਰ ਹੁੰਦੀ ਲੋਕ ਚਨਾ ਇਹਨਾਂ ਨੂੰ سپورਟ ਯੂਨੀਨਿਮਸਲੀ ਕੀਤਾ ਗਿਆ ਮੈਨੂੰ ਯਾਦ ਹੈ ਮੈਂ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦਾ ਹਿੱਸਾ ਸੀ ਜਦੋਂ ਕਾਂਗਰਸ ਨੇ 2004 ਦੇ ਵਿੱਚ ਟਰਮੀਨੇਸ਼ਨ ਟਰਮਿਨੇਸ਼ਨ ਐਕਟ ਲਿਆ ਗਿਆ ਉਹਨਾਂ ਨੇ ਜਿੰਨੀ اپوزیشن ਪਾਰਟੀਆਂ ਸੀ ਉਹਨਾਂ ਨੇ ਸਾਡੀ ਮਦਦ ਕੀਤੀ ਉਹਨਾਂ ਨੂੰ ਸੁਚਜੇ ਧੱਕ ਦੇ ਨਾਲ ਸਾਡੀ ਪਾਰਟੀ ਨੇ ਤੇ ਉਸ ਟਾਈਮ ਤੇ ਮੁੱਖ ਮੰਤਰੀ ਨੇ ਉਹਨਾਂ ਦਾ ਥੈਂਕਸ ਅੱਜ ਅਸੀਂ ਵੇਖਿਆ ਕਿ ਪਿਛਲੀ ਬੈਕਗ੍ਰਾਉਂਡ ਉਹਨਾਂ ਨੂੰ ਖੰਗਾਲੇ ਸ਼ੁਰੂ ਕਰ ਦਿੱਤੇ ਤੇ ਬਹੁਤ ਸਾਰੇ ਕੁਝ ਇਹੋ ਜਿਹੇ ਫੈਕਟਸ ਹਨ ਜਿਨ੍ਹਾਂ ਬਾਰੇ ਕੰਪਲੀਟ ਮੈਂਬਰ ਨੂੰ ਨਹੀਂ ਆਉਂਦੇ ਜਿੰਨਾ ਦੀ ਹੁਣ ਡਿਟੇਲਸ ਮੈਂ ਜਾਣਾਂ ਨਹੀਂ ਚਾਹੁੰਦਾ ਬਟ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ 2004 ਦਾ ਜਿਹੜਾ ਹਿਸਟੋਰਿਕ ਵਾਟਰ ਅਸੀਂ ਇੱਕ ਕੀਤਾ ਸੀ ਐਕਟ ਖਾਰਜ ਕੀਤਾ ਸੀ ਟ੍ਰਾਂਸਫਰਮੇਸ਼ਨ ਆਫ ਵਾਟਰ ਐਕਚੁਅਲੀ ਉਹ ਅੱਜ ਦੇ ਦਿਨ ਤੱਕ 2025 ਆ ਚੁੱਕਿਆ ਹੈ ਅਜੇ ਤੱਕ ਪਾਣੀ ਪੰਜਾਬ ਦਾ ਇੱਕ ਡ੍ਰੋਪ ਪਾਣੀ ਨਹੀਂ ਜਾ ਸਕਿਆ ਕਿਉਂਕਿ ਗੋਸਟ ਹੈ ਕਾਂਗਰਸ ਦੀ ਸਰਕਾਰ ਨੂੰ ਜਿਹਾ ਆਪਣੇ ਹੱਥੇ ਡਟ ਕੇ ਜਾਂ ਅਸੀਂ ਗਾ ਵੀ ਡਟ ਕੇ ਪਹਿਲਾਂ ਅਸੀਂ ਇੰਨਾ ਜ਼ਰੂਰ ਚਾਹਨੇ ਆ ਜਿਹਦਾ ਜ਼ਿਕਰ ਮੇਰੇ ਸਾਡੇ ਸਾਥੀਆਂ ਨੇ ਕੀਤਾ ਹੈ ਕਿ ਸਰਕਾਰ ਗੰਭੀਰਤਾ ਦੇ ਨਾਲ ਸਪੈਸ਼ਲੀ ਜਿਹੜਾ ਜੈਮ ਸੇਫਟੀ ਐਕਟ ਇਹ ਨੂੰ ਜੇ ਪਹਿਲੇ ਹੱਥੋਂ ਹੀ ਅਸੀਂ ਗੰਭੀਰਤਾ ਨਾਲ ਲੈਂਦੇ ਤੇ ਅੱਜ ਇੱਥੋਂ ਤੱਕ ਪੋਜੀਸ਼ਨ ਨਹੀਂ ਸੀ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਮੰਨਦੇ ਹਾਂ ਕਿ ਦੇਰ ਆਇਆ ਦੂਸਤ ਹੈ ਦੇਰ ਸੇਫਟੀ ਹੈ ਕਾਲਿਆ ਸਹਰੇ ਕਿ ਉਹ ਟਾਈਮ ਹੀ ਇਹੋ ਤੇ ਆ ਚੁੱਕੇ ਦਰੁਸਤ ਤੇ ਅਜੇ ਆਣਾ ਹੈ ਸਰਕਾਰ ਮੈਂ ਟੈਕਟ ਕਰੇਗੀ ਤੇ ਦਰੁਸਤ ਆ ਜਾਵੇ ਆਮ ਤੌਰ ਤੇ ਇਸ ਤੋਂ ਪਹਿਲੇ ਕਈ ਦਫਾ ਇਹ ਗੱਲ ਹੋ ਚੁੱਕੀ ਹੈ ਇਹ ਉਸ ਨੂੰ ਬਨਵਾਪ ਕਰਨ ਦੇ ਵਿੱਚ ਗਵਰਨਮੈਂਟ ਕਸਰ ਹੈ ਤੋਂ ਅਸੀਂ ਸਾਡੀ ਇਹ ਪਾਰਟੀ ਵੱਲੋਂ ਇੱਕ ਬਹੁਤ ਇੱਕ ਆਨੈਸਟ ਕਾਈ ਹੋਏਗੀ ਗਵਰਨਮੈਂਟ ਨੂੰ ਕਿ ਜੋ ਜੋ ਅੱਜ ਇੱਥੇ ਗੱਲ ਹੋ ਰਹੀ ਹੈ ਨੋਰਥ ਦੀ ਹਾਊਸ ਯਰ ਰੈਜ਼ੋਲੂਸ਼ਨ ਚਾਹੀਏ ਬਹੁਤ بڑا ਅਤੈੰਤੀਦਾਰ ਕਚਹਿਰੀਆਂ ਦੇ ਵਿੱਚ ਆਰਗੂਮੈਂਟ ਉਹਨੂੰ ਬਕਾਇਦਾ ਤੌਰ 'ਤੇ ਉਸ ਗੰਦੇ ਉੱਤੇ ਇਹ ਨਾ ਹੋਵੇ ਕਿ ਇੱਥੇ ਹੀ ਸੈਸ਼ਨ ਖਤਮ ਹੋਏ ਤੇ ਇੱਥੇ ਹੀ ਗੱਲ ਰਹਿ ਜੇ ਕਿ ਇਹਨੂੰ ਤਗੜੇ ਹੋਵੇ ਇਹਨੂੰ ਚੁੱਥੇ ਵੀ ਲੜਾਈ ਲੜਨ ਦੀ ਲੋੜ ਨਹੀਂ ਜੇ ਕਿਸੇ ਅਸਾਮ ਦੇ ਨਾਲ ਪੰਜਾਬ ਦਾ ਕੋਈ ਲੀਗਲ ਐਂਗਲ ਜਾਂ ਕੋਈ ਹਾਊਸਵੋਲੋ ਕੋਈ ਚੀਜ਼ ਦੀ ਕੇਰ ਲੋੜ ਹੈ ਤੇ ਵੀ ਆ ਵਿਲਿੰਗ ਟੂ ਸਪੋਰਟ ਦੇਮ अपनी चाहिए देखो मैं इससे कोई ज्यादा इसकी दुनियाई में नहीं जाना चाहता मेरे ख्याल चीफ मिनिस्टर वुड भी बैठक जा जो चीफ मिनिस्टर ने बात कही उसको वो खुद ही आपको समझा सकते हैं ان کا کہنے کا جیجہ کیا تھا اور مص... مطلب کیا تھا کیونکہ آج ایک پنجاب کے لیے گھر ہے سارا پنجاب چنتت ہے کہ پنجاب کے پانی جو ہے کوئی بھی ادھر سے باہر بھی جانا چاہیے سو so, آج ابھی تھوڑی دیر پہلے تک ہم نے گورنمنٹ کو پولیس سپورٹ کیا فار دی کاز آف پنجاب فار دی کاز آف واٹر سو میں اس ٹائم کوئی ایسی بات نہیں کہنا چاہتا ہے اس کا یہ مقصد ہو کہ ابھی ہاؤس قتم ہوئے اور پھر ਜਿਹੜਾ ਕਨ ਚੀਫ ਮਿਨਿਸਟਰ ਬੂ ਹੋਵੇ ਬੈਸਟ ਜਨ ਉਹ ਇਸ ਬਾਤ ਪਰ ਜਵਾਬ ਜੇ ਮਾਈਕਾ ਖਾਨ ਵੱਲੋਂ ਜਿਹੜੀ ਗਲਤੀਆਂ ਤਾਂ ਹੋਈਆਂ ਮੰਨਦੇ ਹੋ ਨਾ ਤੁਸੀਂ ਜਿਵੇਂ ਹੁਣ ਤੁਸੀਂ ਆਪ ਬੋਲ ਕੇ ਦੇ ਦਿਓ ਜੀ ਸੋਲੋ ਅਸੀਂ ਇੱਕੋ ਗੱਲ ਕਹੀ ਹੈ ਜਿਹੜਾ ਸਟੈਂਡ ਕਲੀਅਰ ਕੀਤਾ 2004 ਦੇ ਵਿੱਚ ਜੋ ਵੀ ਉਸ ਤੋਂ ਪਹਿਲੇ ਕੁਝ ਵੀ ਹੋਇਆ ਸੀ ਅਸੀਂ ਵਾਟਰ ਟਰਮੀਨੇਸ਼ਨ ਬਿੱਲ ਲੈ ਆ ਕੇ ਸਾਰਾ ਕੁਝ ਹੀ ਖਤਮ ਕਰਵਾਇਆ ਸੀ ਤੁਸੀਂ ਦੋ ਦਿਨ ਤੱਕ ਅੱਜ ਦੇ ਦਿਨ ਤੱਕ ਕੋ ਸਟੈਂਡ ਕਰ ਰਹੇ ਹੈਂ ਵੈਰੀ ਗੁੱਡ ਸਟੈਂਡ ਵਿਦ ਪੰਜਾਬ ਗਲਤੀ ਕਿਹੜੀ ਗਲਤੀ ਉਹ 2004 ਦੇ ਕਨਸਰਵੇਸ਼ਨ ਐਕਟ ਨੂੰ ਸਾਨੂੰ ਜੀ ਇਸ ਦੀ ਜਰੂਰਤ ਹੈ ਉਹਦੇ ਨੂੰ ਸਮਝੇ ਲੈਣੀ ਚਾਹੀਦੀ ਸੀ ਸੇ ਤੇ ਲੈਣੀ ਚਾਹੀਦੀ ਕਿ ਸਾਨੂੰ ਉਸ ਇੰਪੋਰਟ ਆਰਡਰ ਤੋਂ ਇੰਪੋਰਟ ਚ ਲੈਣੀ ਲੋ ਚੰਗੇ ਡਾਰਪੀਸ ਕਰਨ ਦੇ ਲੋ ਨੇ ਪੈਰਵਾਈ ਕਰਨ ਦੇ ਲੋ ਨੇ ਤੁਸੀਂ ਚੰਗੇ ਵਕੀਲ ਵੀ ਕਰਦੇ ਪੈਰਵਾਈ ਤੇ ਦੀ ਲੋੜ ਹੁੰਦੀ ਐਨ ਹੋਣਾ ਨਵੀਂ ਚੀਜ਼ ਆ ਗਈ ਹੈ ਜਿਸ ਦਾ ਇਹਦਾ ਆ ਪਾਪ ਦਾ ਬਿਆਸ ਜਿਹੜਾ ਮੈਨੇਜਮੈਂਟ ਦਾ ਸਿਸਟਮ ਹੈ ਬੋਟ ਹੈ ਅਸੀਂ ਖੁਦ ਡਿਮਾਂਡ ਕੀਤੀ ਸੀ ਕਿ ਇਹ ਇਸ ਨੂੰ ਸਟ੍ਰੈਪ ਕਰਨ ਦੀ ਲੋੜ ਹੈ ਕਿਉਂਕਿ ਪੰਜਾਬ ਦਾ 60 40 ਦਾ ਇਹਦੇ ਵਿੱਚ ਆਪ ਸੀ। ਵੋਟ ਸਾਡੇ ਕੋਲ ਹੈ ਕਿ ਬਾਕੀ ਸੂਬਿਆਂ ਕੋ ਵੀ ਸਾਰਿਆਂ ਦੀ ਵੋਟ ਹੈ। ਪਰ ਬਾਕੀ ਸੂਬਿਆਂ ਦੇ ਵਿੱਚ ਜਾਂ ਤੇ ਮੇਰਾ ਖਿਆਲ ਇਹ ਨਾ ਕੋਈ ਗੱਲੀ ਰਹੀ ਇਹਨਾਂ ਨੇ ਜਿਹਾ ਹਿਮਾਚਲ ਹੀ। ਅਸੀਂ ਪਤਾ ਕਰਾਇਆ ਸੀ ਉਹਨੇ ਕਿਹਾ ਸੀ ਕਿ ਸਾਡੇ ਕੋਲ ਇਹਨਾਂ ਨੇ ਕਿਸੇ ਕਿਸਮ ਦੀ ਸਪੋਰਟ ਮੰਗੀ ਹੈ। ਜਾਂ ਮੰਗ ਲੈਣ ਦੀ ਅਸੀਂ ਕਰਦੇ। ਕੋਸ ਇਸ ਨੂੰ ਇਹੋ ਜੀ ਕਈ ਵਾਰ ਉਹ ਕਿਸੇ ਰਹਿ ਜਾਂਦੀ ਹੈ ਜਿਹੜੀ ਅਸੀਂ ਸਮਝਾਂਗੇ ਕਿ ਨਹੀਂ। ਮਦਦਾ 2004 ਤੋਂ ਬਾਅਦ ਤੁਹਾਡੀ ਸਰਕਾਰ ਰਹੀ ਹੈ ਬਾਜਵਾ ਸਾਹਿਬ ਬਾਜਵਾ 200 2004 ਬਾਜਵਾ ਦੀ ਸਰਕਾਰ ਰਹੀ ਹੈ ਉਹ ਸਰਕਾਰਾਂ ਨੇ ਕਿਉਂ ਨਹੀਂ ਅੱਗੇ ਸਟ੍ਰੈਪ ਜਾਂ ਪੁਨਰ ਇਕੱਠਨ ਸਾਰੇ ਕਲੀਅਰ ਕਰਦੇ ਸਟ੍ਰੈਪ ਜੀ ਪੁਨਰ ਇਕੱਠਨ ਕਲੀਅਰ 2004 ਵਾਲਾ ਨਹੀਂ ਉਹ ਨਹੀਂ ਆਇਆ ਅੱਛਾ ਵੇਖੋ ਪਹਿਲੀ ਗੱਲ ਤਾਂ ਟੈਪ ਸੇਫਟੀ ਐਕਟ ਜਿਹੜਾ ਆਇਆ ਉਹ 2021 ਦੇ ਐਂਡ 'ਚ ਆਇਆ ਸੀ ਇਹ ਸਰਕਾਰ ਪਿਛਲੇ 3 ਸਾਲ ਸੁਪਤੀ ਔਰ ਇਹਨਾਂ ਨੇ 2022 ਦੇ ਵਿੱਚ ਜਿਹੜੀ ਸਟੇਟ ਕਮੇਟੀ ਆ ਉਹ ਵੀ ਬਣਾਤੀ ਸੀ ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਉਸ ਗੱਲ ਨੂੰ ਐਕਸੈਪਟ ਕਰ ਲਿਆ ਕਿ ਅਸੀਂ ਟੈਂਪ ਸੈਟ ਦੀ ਜਿਹੜਾ ਐਕਟ ਬਣਿਆ ਗਵਰਨਮੈਂਟ ਆਫ ਇੰਡੀਆ ਦਾ ਅਸੀਂ ਉਹਨੂੰ ਮੰਨਦੇ ਆ ਪੰਜਾਬ ਦੇ ਵਿੱਚ ਹੁਣ ਲੀਗਲ ਲੜਾਈ ਹੋਊਗੀ ਕਿਉਂਕਿ ਇਹ ਪਹਿਲਾ ਸਟੈਪ ਹੈ ਉਸ ਮਤੇ ਦੇ ਦੁਆਰਾ ਇਹਨੂੰ ਰੱਦ ਕਰਨਾ ਜਿਹੜੀ ਸੀਐਮ ਸੀ ਨੇ ਅੰਦਰ ਸਟੇਟਮੈਂਟ ਦਿੱਤੀ ਹੈ ਉਹ ਕਹਿੰਦੇ ਸੀ ਕਿ ਮੈਂ ਐਮਪੀ ਸੀਗਾ ਉਸਨੇ ਉਹਦਾ ਕਿਤੇ ਬਰੋਧ ਰਜਿਸਟਰਡ ਨਹੀਂ ਹੈ ਉਹਦਾ 2 ਸਾਲ ਜਿਹੜੇ ਐਮਪੀ ਸਾਉਥ ਦੇ ਸੀ ਉਹਨਾਂ ਨੇ ਪੀਆਈਐ ਲਪਾਈ ਸੀ ਇਸੇ ਕਰਕੇ ਰਾਜੇ ਸਭਾ ਤੇ 2021 ਤੋਂ ਬਾਅਦ ਹੋਇਆ ਔਰ ਲੋਕ ਸਭਾ ਦੇ ਵਿੱਚ 2019 ਦੇ ਵਿੱਚ ਪਾਸ ਹੋਇਆ ਹੁਣ ਗੱਲ ਸਿਰਫ ਇਹ ਨਹੀਂ ਆ ਕਿ ਜਿੰਨਾ ਚਿਰ ਦੀ ਬੁਗਿਆਈ ਦੇ ਵਿੱਚ ਕਿਉਂਕਿ ਇਹ ਨਹੀਂ ਚਰ ਗਿਆ ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਹੁੱਕ ਗਈ ਤੇ ਇਸ ਕਰਕੇ ਅੱਜ ਇਹਨਾਂ ਨੂੰ ਹੁਣ ਤੇ ਹੋਣੀ ਹੈ ਕਿ ਆ ਅਸੀਂ ਇਹਦੀ سپورਟ ਕਰਦੇ ਆ ਇਹ ਨਹੀਂ ਹੈ ਕਿ ਅਸੀਂ سپورਟ ਨਹੀਂ ਕਰਦੇ ਪਰ ਇਹ ਇਸ ਉੱਤੇ ਹੋਇਆ 10 ਸਾਲਾਂ ਬਾਅਦ ਤੇ ਇਸੇ ਕਰਕੇ ਅੱਜ ਜਿਹੜਾ ਇਹ ਬਿੱਲ ਲੈ ਕੇ ਆਇਆ ਅਦਰਵਾਈ ਜਦੋਂ ਇਹਦੀ ਡੀਪ ਚਮਲ 2004 ਦੇ ਵਿੱਚ ਜਿਹੜੀ 78 89 ਦੇ ਅਸੀਂ ਗੋਦ ਲਿਆ ਉਹ ਰਹਿ ਗਈਆਂ ਜੇ ਉਹ ਨੂੰ ਚੈਲੰਜ ਕਰਾਂਗੇ ਸਾਡੇ ਕੋਲ ਨੀਦਰ ਬੈਟਰ ਓਪਰਚੁਨਿਟੀ ਮਿਲੂਗੀ ਪੰਜਾਬ ਲਈ ਤਾਂ ਕਿ ਅਸੀਂ ਉੱਥੇ ਜਾਦਾ ਵਧੀਆ ਤਰੀਕੇ ਨਾਲ ਵੜ ਸਕੀਏ ਦੇਖੋ ਅੱਜ ਹੀ ਇਹਨਾਂ ਦੇ ਬੀਟੀਏ ਇਹ ਹਾਈਪੋਟ ਦੇ ਵਿੱਚ ਰਿੱਟ ਪਾਈ ਹੈ ਜਿਹੜੀ ਸ਼ੁਮਾਰੀ ਸ਼ਾਰ ਕੱਲ ਨੂੰ ਆ ਕੱਲ ਦਾ ਮਤਲਬ ਵੀਕਲੀ ਸਾਨੂੰ ਹੌਲੀ ਹੌਲੀ ਪੀਕ ਕਰਕੇ ਇਹ ਤਾਂ ਕਹਿੰਦੇ ਆ ਨਾ ਵੀ ਮੈਂ ਤਾਂ ਲੱਗ ਲਾ ਕੇ ਖੜ ਜਾਂਦਾ ਅਸਲੀ ਗੱਲ ਹੈ ਕਿ ਜਿੰਨੇ ਯੂਜ਼ ਕਰ ਨਹੀਂ ਮਾਰਦੇ ਆ ਅਸੀਂ ਤਾਂ ਇਸ ਕਰਕੇ ਕਹਿੰਦੇ ਵੀ ਭਾਈ ਖੜ ਅੱਜ ਪੰਜਾਬ ਨਾਲ ਖੜ ਦੀ ਜਰੂਰਤ ਹੈ ਇਹਦੇ ਤੇ ਪੋਲਿਟਿਸ਼ਨਾਂ ਪਰ ਇਸ ਕਰਕੇ ਅਸੀਂ ਇਹਦਾ ਜਿਹੜੀ ਆ ਪਾਰਟੀ ਤੇ ਤੋਂ ਅਸੀਂ ਸਪੋਰਟ ਕਰਦੇ ਇਸੇ ਲਈ ਗੱਲ ਇਹ ਨਹੀਂ ਸੀ ਅਸੀਂ ਜਾਣਿਆ ਕਿ ਐਸ ਇਸ ਤਰ੍ਹਾਂ ਬਾਕੀ ਚੀਜ਼ਾਂ ਇੱਕ ਕਰ ਦਿੰਦਾ ਇਵੈਂਟ ਬਣਾ ਕੇ ਫਿਰ ਉੱਥੇ ਛੱਡ ਦਿੰਦੇ ਨੇ ਇਹਨੂੰ ਇਵੈਂਟ ਨਾ ਬਣਾਇਆ ਇਹਨੂੰ ਗੰਭੀਰਤਾ ਨਾਲ ਤੇ ਬਹੁਤ ਸੀਰੀਅਸ ਮੈਟਰ ਹੈ ਕਾਂਗਰਸ ਇਹਦੇ ਵਿੱਚ ਪੂਰੀ ਬੁੱਧ ਲਾ ਕੇ ਤੁਹਾਡੇ ਨਾਲ ਅਜੇ ਰੌਕ ਖੜੀ ਹੈ ਤੇ ਇਹਨੂੰ ਇਵੈਂਟ ਨਾ ਬਣਾਓ ਕਿ ਇੱਕ ਦਿਨ ਤੇ ਇਵੈਂਟ ਹੋ ਗਿਆ ਤੇ ਕੰਮ ਨਹੀਂ ਬੜਿਆ ਤਾਂ ਅਗਲੀ ਚੀਜ਼ ਦੇਖੋ ਅੱਜ ਲੱਗਦਾ ਕਿ ਮਜਬੂਤ ਹੈ ਵਿੱਚ ਪੰਜਾਬ ਦੇ ਅੰਦਰ ਕੋਰਟ ਦੇ ਵਿੱਚ ਵੈਸੇ ਤੁਹਾਨੂੰ ਲੱਗਦਾ ਵੀ ਪਾਕਮੀ ਕੂਟਾ ਜਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਹੈ ਪਰ ਗੱਲ ਇਸ ਰਏ ਇਹ ਤੇ ਕੋਈ ਵਕੀਲ ਹੀ ਚੰਗਾ ਦੱਸ ਸਕਦਾ ਹੈ ਅੱਜ ਇਸ ਤੇ ਚਿੰਨੀ ਨਹੀਂ ਕਰਨਾ ਚਾਹਦਾ کورٹ ਦੇ ਵਿੱਚ ਤੇ ਵਕੀਲ ਹੀ ਦੱਸਣਗੇ ਬਟ ਜਿਹੜੀ ਬੇਸਿਕ ਗੱਲ ਹੈ ਸੂਬੇਬਰ ਉਹ ਸਾਨੂੰ ਕਰਨ ਦੀ ਲੋੜ ਹੈ ਜਿਹੜੀ ਬੇਸਿਕ ਲੜਾਈ ਲੜਨ ਦੀ ਲੋੜ ਹੈ ਉਹ ਸਾਨੂੰ ਸਭਾ ਜਦੋਂ ਮੌਸਮੀ ਰਾਜਦ ਦੇ ਲਈ ਰਾਜਦ ਸਾਥੋਂ ਇੱਕ ਐਕਸਪਰਟ ਕਮੇਟੀ ਬਣੋਣੀ ਚਾਹੀਦੀ ਆ ਆਪਸਰ ਬਦਲਦੇ ਰਹਿੰਦੇ ਆ ਵਕੀਲ ਬਦਲਦੇ ਰਹਿੰਦੇ ਆ ਲੇਕਿਨ ਪੰਜਾਬ ਦਾ ਇੰਟਰਸਟ ਵਾਚ ਕਰਦੇ ਨਹੀਂ ਸਾਨੂੰ ਇੱਕ ਐਕਸਪਰਟਸ ਦੀ ਕਮੇਟੀ ਬਣਾਈ ਚਾਹੀਦੀ ਆ ਤਾਂ ਕਿ ਉਹ ਕੰਟੀਨਿਊਸਲੀ ਉਹ ਵਾਚ ਕਰਕੇ ਪਾਰਟੀ ਕੋਈ ਵੀ ਆਵੇ ਸਰਕਾਰਾਂ ਕੋਈ ਵੀ ਹੋਣ ਕਮੇਟੀ ਸਿਰਫ ਉਹ ਕਮੇਟੀ ਜਿਹੜੀ ਆ ਅੱਛਾ ਬਾਈਬਲ ਸਾਹਿਬ ਨੂੰ ਸੀਐਮ ਸਾਹਿਬ ਇਹ ਕਹਿ ਕੇ ਕਿਹਾ ਸਾਹਿਬ ਪਾਵਰ ਮਿਨਿਸਟਰ ਜੀ ਸਾਹਿਬ ਉਹ ਐ ਕਿ ਕਹਿਿਆ ਹਾਲਾਤ ਦਾ ਸਮਾਂ ਲੈ ਰਹੇ ਕਿਉਂਕਿ ਆਨ ਪਾਰਟੀ ਮੀਟਿੰਗ ਹੋਈ ਹੈ ਉਹ ਤੇ ਉਹਦੀ ਕੋਈ ਗੱਲਬਾਤ ਨੂੰ ਦੇਖੋ ਅੱਜ ਮਾਨ ਸਾਹਿਬ ਨੂੰ ਸਾਰੇ ਹਾਊਸ ਦੀ ਫੀਲ ਕਿ ਇਸ ਤੇ ਤੁਸੀਂ ਇਹ ਨੂੰ ਯਾਦ ਹੈ ਇੱਕ ਸਿਮਿਲਰ ਕੇਸ ਜਦੋਂ ਸਾਡੀ ਫਸਲ ਨਹੀਂ ਸੀ ਚੁੱਕੀ ਜਾ ਕਾਂਗਰਸ ਦੀ ਸਰਕਾਰ ਕਾਂਗਰਸ ਦਾ ਚੀਫ ਮਿੰਿਸਟਰ ਮੰਤਰੀਆਂ ਸਮੇਤ ਅਸੀਂ ਮੋਦੀ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ ਉਹ ਸਾਰੀ ਵਾਜਪਾਈ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ ਇਮੀਡੀਏਟਲੀ ਵਿਦਨ 2 ਆਵਰਸ ਪ੍ਰਾਈਮ ਮਿੰਿਸਟਰ ਕਾਲਡ ਹਸਨ ਸੰਦੀ ਗੱਲ ਸੁਣੀਗੀ ਕੱਲ ਸੋ ਐਸਾ ਹੀ ਹੋਣ ਪਹਿਲ ਕਦਮੀ ਤੇ ਸੀ ਪੰਜਾਬ ਪਤੌਰ ਐਰੋਪੋਰਟ ਤੇ ਲੈਟਰ ਗੱਲ ਹੀ ਸੰਦੇ ਅਸੀਂ ਸਾਰਾ ਕੁਝ ਹੱਥ ਪਾਵਰ ਸੇ ਵੀ ਇਹ ਚੀਫ ਮਿੰਿਸਟਰ ਨੂੰ ਹੈਂਡਓਵਰ ਕਰਦੇ ਸੀ ਹੀ ਵਸਲੀ 올 파티 올 파티 미팅 ਦਾ ਸੈਲਸਲਾ ਅੱਗੇ ਵੀ ਰਹੇਗਾ ਕਿਉਂਕਿ ਅਜੇ ਤਾਂ ਸਿਰਫ ਇੱਕ ਬੈਲੀ ਕੀਤਾ ਹੈਗਾ ਮਾਣੇ ਪੁੱਛੇ ਉਹਨਾਂ ਨੇ 올 파티 ਮੀਟਿੰਗ ਬੁਲਾਈ ਅਸੀਂ ਆਪਣੇ ਰਿਪ੍ਰੈਜ਼ੈਂਟੇਟਿਵ ਸੀ ਨੇ ਮੁਸ਼ਕਿਲ ਆ ਜੀ ਉਹਦੇ ਫਰਦਰ ਕਰਦੇ ਜੁੜੋਕਰਨ ਅਜਾ ਪਾਲੀਸਰ ਇੱਕ ਡਾਂਸ ਫੇਟੀ ਐਕਟ ਐਕਟ ਉਹਦੇ ਤੇ ਮਹੱਤਵ ਦੀ ਹੋ ਪ੍ਰੈਸ ਕਾਨਫਰੰਸ ਹੋਣਗੀ ਹੈ ਇਹਦੇ ਅਸੀਂ ਰਾਤ ਕਰਾਂਗੇ ਨਾਲ ਅਸੀਂ ਆਪਣਾ ਪੰਜਾਬ ਦਾ ਡਾਂਸ ਫੇਟੀ ਐਕਟ ਲੈ ਕੇ ਆਏ ਕੋਈ ਨਹੀਂ ਲੱਗਦਾ ਕਿ ਅੱਜ ਰਾਤ ਕਰਨਾ ਦਾ ਤਤਮੌਕਣ ਕੋ ਐਸ ਹੈ ਇਹਨੇ ਸੁਣੋ ਇਹ ਪ੍ਰਪੇਅਰਡ ਨਹੀਂ ਜੋ ਮੈਨੂੰ ਨਜ਼ਰ ਆਇਆ ਕਿਉਂਕਿ ਇਹ ਬਾਜਵਾ ਸਾਹਿਬ ਨੇ ਸਾਹ ਤਿਲਕਪੁਰ ਦੇ ਜਿੰਦਰ ਸਿੰਘ ਬਾਜਵਾ ਜੀ ਨਹੀਂ ਇਹ ਗੱਲ ਕਹੀ ਸੀ ਕਿ ਤੁਹਾਨੂੰ ਤੇ ਇੱਥੇ ਲੈ ਕੇ ਆਉਣਾ ਚਾਹੀਦਾ ਸੀ ਇਸ ਨੂੰ ਤੇ ਇਹਨਾਂ ਨੇ ਉਹ ਕਹਿੰਦੇ ਟਾਈਮ ਕੱਟ ਡਰਾਫਟਿੰਗ ਲਈ ਉਹ ਸਹੀ ਸੀ ਦਿਸ ਵਾਸ ਐਕਜੈਕਟ ਮਾਖਲੇ ਬਕੇ ਦੇ ਵੇਰ ਨਾਟ ਪਰਪਰਡ ਜੈਟ ਦੇ ਵੀ ਪ੍ਰਪੇਅਰਡ ਐਂਡ ਇਕਦਮ ਜਲਦੀ ਲੈ ਕੇ ਆਉਂਦੀ ਹੈ ਵਿਲਮ ਅਗੇਂਸਰ ਬਾਜਵਾ ਸਾਹਿਬ